ਡਿਮਾਂਡ ਹੈ, ਪੰਜਾਬ ਨੰਬਰ ਹੈ ਤੇ ਆਪਣੇ ਨਾਲ ਹੈਗਾ ਗੋਗੀ। ਗੋਗੀ ਵੀਰੇ, ਕੀ ਹਾਲ ਚਾਲ ਹੈ?
ਠੀਕ ਠਾਕ ਜੀ, ਬਹੁਤ ਵਧੀਆ ਬਾਈ।
ਓਕੇ ਹੈ?
ਓਕੇ ਜਮਾ।
ਤੇ ਇਹਦੀ ਕੀ ਸਟੋਰੀ ਹੈ?
ਸਟੋਰੀ ਬਾਈ, ਪਹਿਲਾਂ ਤਾਂ ਇਹ 2015 ਮਾਡਲ ਟਰੈਕਟਰ ਹੈ। ਫੁੱਲ ਟੌਪ ਮਾਡਲ ਟਰੈਕਟਰ ਹੈ ਬਾਈ।
ਅੱਛਾ।
ਤੇ ਦੂਸਰੀ ਗੱਲ ਬਾਈ, ਇਹਦੇ ਟਾਇਰ ਨੇ ਜਿਹੜੇ ਮੂਹਰਲੇ ਜਮਾ ਨਵੇਂ ਹੈ। ਤੇ
ਮੂਹਰਲੇ ਹੈ ਵੀ ਯਾਰ 9 16 ਦੇ ਹਨਾ?
ਹਾਂ ਬਾਈ, 9 16 ਦੇ BKT ਦੇ ਟਾਇਰ ਹੈ ਬਾਈ।
ਵੱਡੇ ਸ਼ੌਂਕ ਨਾਲ ਹਨਾ, BKT ਦੇ ਪਵਾਏ ਹੋਏ ਆ।
ਹਾਂਜੀ ਹਾਂਜੀ ਹਾਂਜੀ। ਤੇ ਮਾਗਰਲੇ ਟਾਇਰ ਬਾਈ 98 ਪੈਸੇ ਟਾਇਰ ਨੇ।
ਉਹ ਲਿਬੜੇ ਜਿਹੇ ਪਏ ਆ ਹਨਾ?
ਲਿਬੜੇ ਪਏ ਆ, 98 ਪੈਸੇ ਟਾਇਰ ਨੇ।
ਆਹ ਚੀਜ਼ਾਂ ਦੀਂਦੀਆਂ ਨੇ ਇੱਥੋਂ ਹਨਾ?
ਪੋਲੋ ਵੀ ਦੀਂਦਾ ਬਾਈ।
ਪੋਲੋ ਵੀ ਦੀਂਦਾ ਹਨਾ?
ਮਗਰਲੇ ਪੋਲੋ ਦੇ ਟਾਇਰ ਨੇ ਬਾਈ।
ਅੱਛਾ।
ਉਸ ਤੋਂ ਬਾਅਦ ਬਾਈ ਲੱਖੂ ਦਾ ਡੈਕ ਲੱਗਿਆ।
ਹਾਂ ਹਾਂ ਹਾਂ, ਲੱਖੂ ਦਾ ਨਾਂ ਚੱਲਦਾ ਹੈ ਹਨਾ, ਤੂਤੀ ਬੋਲਦੀ ਹੈ ਕਹਿੰਦੇ ਬੰਦੇ ਦੀ।
ਹਾਂਜੀ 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 ਹਾਂਜੀ। ਘਰੇ ਰੱਖਣ ਵਾਸਤੇ ਬਾਈ ਟਰੈਕਟਰ ਆਪਾਂ ਇਹ ਉਹ ਸੀਗਾ।
ਲੱਖੂ ਦਾ ਡੈਕ। ਅੱਛਾ, ਹੁਣ ਵੇਚਣਾ ਹੈ?
ਹੁਣ ਵੇਚਣਾ ਹੈ, ਕੋਈ ਮਜਬੂਰੀ ਬਣ ਜਾਂਦੀ ਹੈ ਬਾਈ।
ਮਜਬੂਰੀ ਬਣ ਗਈ ਹੈ ਨਾ?
ਹਾਂਜੀ, ਤੇ ਫਾਈਬਰ ਹੁੱਡ ਲੱਗਿਆ ਬਾਈ।
ਫਾਈਬਰ ਹੁੱਡ ਲੱਗਿਆ ਹਨਾ, ਤੇ ਘੋੜਾ ਲੱਗਿਆ ਬੰਪਰ ਹਨਾ?
ਹਾਂਜੀ ਹਾਂਜੀ। ਘੋੜਾ ਬੰਪਰ ਲੱਗਿਆ ਬਾਈ, ਸਪੈਸ਼ਲ ਐਡੀਸ਼ਨ ਵਾਲੀ ਛਤਰੀ ਲੱਗੀ ਆ 15 ਮਾਡਲ ਦੀ।
ਸਪੈਸ਼ਲ ਐਡੀਸ਼ਨ ਦੀ।
ਹਾਂਜੀ ਹਾਂਜੀ ਹਾਂਜੀ।
ਬਾਕੀ ਜਿਹੜੇ ਪਾਸੇ ਵਾਲੇ ਕੀ ਕਹਿੰਦੇ ਉਹਨਾਂ ਨੂੰ ਸਪੋਰਟਾਂ ਜੀਆਂ ਘੈਂਟ ਲੱਗੀਆਂ ਨਾ?
ਸਪੋਰਟਾਂ ਬਾਈ ਘੈਂਟ ਲੱਗੀਆਂ, ਫੁੱਲ ਓਕੇ ਟਰੈਕਟਰ ਆ ਬਾਈ।
ਫੁੱਲ ਓਕੇ ਟਰੈਕਟਰ ਹੈ ਹਨਾ?
ਹਾਂਜੀ ਹਾਂਜੀ। ਕੋਈ
ਮਾਡਲ 15 ਆ ਗਿਆ, 460 ਡਿਮਾਂਡ ਆ ਗਈ, ਪੰਜਾਬ ਨੰਬਰ ਆ ਗਿਆ ਹਨਾ?
ਹਾਂਜੀ ਹਾਂਜੀ ਹਾਂਜੀ।
ਬਾਕੀ ਕਿਉਂਕਿ ਡਬਲ ਡਿਸਟ੍ਰੀਬਿਊਟਰ ਆ ਗਿਆ ਹਨਾ?
ਡਬਲ ਡਿਸਟ੍ਰੀਬਿਊਟਰ ਆ ਗਿਆ ਬਾਈ। ਤੇ ਹਾਂਜੀ ਹਾਂਜੀ, 3 ਸਪੀਡ ਚ ਸੁਪਰ ਆ ਗਿਆ ਜੀ।
3 ਸਪੀਡ ਆ ਗਿਆ, ਸੁਪਰ ਆ ਗਿਆ, 50 ਕੈਟਾਗਰੀ ਚ ਹਨਾ?
ਹਾਂਜੀ, 50 ਕੈਟਾਗਰੀ ਚ ਜੀ।
50 ਕੈਟਾਗਰੀ ਚ। ਤੇ ਬਾਕੀ ਗੋਗੀ ਬਾਈ, ਗੇਅਰ ਇੰਜਨ ਦਾ ਕਿਵੇਂ ਹੈ?
ਹਾਂਜੀ, ਗੇਅਰ ਇੰਜਣ ਦਾ ਬਾਈ ਫੁੱਲ ਓਕੇ ਆ। ਆਪਣੇ ਘਰੇ ਹਲ ਪਏ ਆ ਵੀ ਬੰਦਾ ਆਵੇ, ਵਾਹ ਕੇ ਦੇਖ ਕੇ ਜੋ ਮਰਜ਼ੀ ਕਰਕੇ ਟਰੈਕਟਰ ਨੂੰ ਲੈ ਸਕਦਾ, ਜਿਵੇਂ ਮਰਜ਼ੀ ਤਸੱਲੀ ਕਰਕੇ ਬਾਈ, ਜਿੰਨੀ ਮਰਜ਼ੀ ਬਾਈ, ਚਾਹੇ ਸਾਰਾ ਦਿਨ ਟਰੈਕਟਰ ਵਾਹੀ ਜਾਵੇ, ਹੱਥ ਨੇ ਸੌਦਾ ਕਰ ਲੇ।
ਹਾਂ, ਅੱਛਾ, ਜਿਵੇਂ ਮਰਜ਼ੀ ਤਸੱਲੀ ਕਰ ਲਿਆ, ਜਿਵੇਂ ਮਰਜ਼ੀ ਤਸੱਲੀ ਕਰ ਲਿਆ ਅਗਲਾ ਹਨਾ? ਹੱਥ ਨੇ ਸੌਦਾ ਕਰ ਲਿਆ ਹਨਾ?
ਹਾਂਜੀ ਹਾਂਜੀ ਹਾਂਜੀ।
ਤੇ ਕਾਗਜ਼ ਪੱਤਰਾਂ ਦਾ ਗੋਗੀ ਓਕੇ ਹੈ?
ਕਾਗਜ਼ ਪੱਤਰਾਂ ਦੀ ਬਾਈ ਫੁੱਲ ਜ਼ਿੰਮੇਵਾਰੀ ਹੋਊਗੀ। ਓਕੇ ਜੀ, ਆਪਣਾ ਤਾਂ ਘਰੇ ਰੱਖਣ ਵਾਸਤੇ ਟਰੈਕਟਰ ਤਿਆਰ ਕਰਿਆ।
ਨੰਬਰ ਕਿੱਥੋਂ ਦਾ ਇਹ?
ਨੰਬਰ ਬਾਈ HR number ਹੈ ਜੀ ਆਪਾਂ।
ਨਹੀਂ, ਪੰਜਾਬ ਹੈ, ਭੁੱਲਿਆ ਬੈਠਾ।
ਨਹੀਂ ਬਾਈ ਨਹੀਂ, ਇਹ ਨਾ ਪੰਜਾਬ ਨੰਬਰ ਆਪਣੇ ਨਾਲ ਲੱਗਣਾ ਇਹ।
ਅੱਛਾ, ਆਪਣੇ ਨਾਲ ਲੱਗਣਾ ਹੈ।
ਹਾਂਜੀ ਹਾਂਜੀ, ਹਾਂ, ਆਪਣੀ ਫੁੱਲ ਜ਼ਿੰਮੇਵਾਰੀ ਹੋਊਗੀ ਕਾਗਜ਼ ਪੱਤਰ ਦੀ ਜੀ।
ਅੱਛਾ ਅੱਛਾ ਅੱਛਾ, HR ਸੀਗਾ।
HR ਸੀਗਾ ਜੀ। ਹਾਂਜੀ ਹਾਂਜੀ, ਇਹਦੀ NOC ਵਗੈਰਾ ਹੈਗੀ ਹੈ ਜੀ।
ਤੇ ਰੰਗ, ਹਾਂ, ਰੰਗ ਪੇਂਟ ਤਾਂ ਨਹੀਂ ਗੋਗੀ ਕਰਵਾਇਆ ਬਾਈ?
ਨਹੀਂ ਬਾਈ ਨਹੀਂ, ਰੰਗ ਪੇਂਟ ਨਹੀਂ ਹੈਗਾ ਕਿਤੋਂ ਵੀ।
ਤੁਸੀਂ ਦੋਸਤੋ ਖੁਦ ਚੈੱਕ ਕਰ ਲਓ ਨਾ ਰੰਗ ਪੇਂਟ ਕਿਤੋਂ।
ਹਾਂਜੀ ਬਾਈ, ਆਪਾਂ ਬਾਹਲਾ ਧੋਤਾ ਧੂਤਾ ਵੀ ਨਹੀਂ ਅਸੀਂ ਲੈ ਕੇ ਆਏ ਆ ਜੀ।
ਹਾਂ, ਉਹ ਤਾਂ ਦਿਸੀ ਜਾਂਦਾ ਹਨਾ ਆਪ ਹਨਾ, ਜਿਵੇਂ ਜਿਹੇ ਜਿਹੇ ਆਪਾਂ ਖੇਤੀਬਾੜੀ ਵਾਲੇ ਬੰਦੇ ਧੋਂਦੇ ਹੁੰਦੇ ਆ
ਹਾਂਜੀ ਹਾਂ, ਖੇਤੀਬਾੜੀ ਇੰਨਾ ਸਮਾਂ ਹੀ ਨਹੀਂ ਰਹਿੰਦਾ ਆਪਣੇ ਕੋਲੇ ਧੋਣ ਦਾ ਹੈ।
ਹਨਾ।
ਹਾਂਜੀ ਹਾਂਜੀ ਹਾਂਜੀ
ਤੇ ਬਾਕੀ ਤੁਸੀਂ ਚੈੱਕ ਕਰ ਲਓ ਕੰਡੀਸ਼ਨ, ਆਹ ਚੀਜ਼ਾਂ ਤੋਂ ਪਰਖ ਹੋਏ ਦੀ ਵੀ ਜ਼ਿਮੀਂਦਾਰ ਦਾ ਟਰੈਕਟਰ ਹੈ, ਵਪਾਰੀ ਬੰਦਾ ਇਹ ਚੀਜ਼ਾਂ ਕਦੇ ਨਹੀਂ ਰਹਿਣ ਦਿੰਦਾ ਹੁੰਦਾ ਹਨਾ। ਤੇ ਬਾਕੀ ਕਿਉਂਕਿ ਡੰਡਾ, ਫੱਟੀ, ਛਤਰੀ ਸਾਰਾ ਕੁਝ ਹੈਗਾ ਹਨਾ।
ਹਾਂਜੀ। ਸਾਰਾ ਕੁਝ ਬਾਈ ਓਕੇ ਜਮਾ। ਹਾਂਜੀ ਹਾਂਜੀ
ਤੇ ਕੀ ਨਾਂ ਲੈਂਦੇ ਹੁੰਦੇ ਆ, ਇਹ ਟਾਇਰਾਂ ਦੀ ਕੰਡੀਸ਼ਨ ਵੀ ਤੂੰ ਦੱਸਤੀ।
ਹਾਂਜੀ। ਬਾਕੀ ਬਾਈ ਮਗਰੋਂ ਦਿਖਾ ਦਿਓ ਓਕੇ।
ਤੇ ਗੋਗੀ, ਤੇ ਗੋਗੀ ਤੂੰ ਤਾਂ ਵਰਤਿਆ ਹੋਇਆ ਟਰੈਕਟਰ ਇਹ ਦੇਖਣਾ, ਜ਼ਿਮੀਂਦਾਰ ਤੂੰ ਆ, ਗਾਹਾਂ ਲੈਣ ਵਾਲਾ ਵੀ ਜ਼ਿਮੀਂਦਾਰ ਹੋਊਗਾ ਨਾ, ਵੀ ਕੋਈ ਲਾਂਭੇ ਵਾਲੀ ਗੱਲ ਹੈ ਨਹੀਂ ਹੈ।
ਹਾਂਜੀ ਬਾਈ। ਹਾਂਜੀ ਹਾਂਜੀ ਬਾਈ ਜੀ। ਨਹੀਂ ਬਾਈ, 1% ਵੀ ਨਹੀਂ ਲਾਂਭੇ ਵਾਲੀ ਗੱਲ ਹੈਗੀ, ਆਪਾਂ ਦੇਣਦਾਰ ਬੈਠੇ ਹਾਂ ਜੀ।
ਤੇ 4.65 ਡਿਮਾਂਡ ਹੈ ਗੋਗੀ ਇਹਦੀ ਹਨਾ, ਆ ਸੌਰੀ 460 ਹਨਾ।
ਹਾਂਜੀ, 460 ਜੀ।
ਤੇ ਫਿਰ ਕਿੰਨੇ ਦਾ ਕਰਨਾ ਬਾਈ?
ਹਾਂਜੀ ਹਾਂਜੀ ਹਾਂਜੀ। ਜਿਵੇਂ ਕਹੋਗੇ ਕਰ ਦਿਆਂਗੇ ਬਾਈ, ਕੋਈ ਗੱਲ ਨਹੀਂ।
ਨਹੀਂ, ਫਿਰ ਵੀ ਇੱਕ ਹੁੰਦਾ ਹੈ ਏਦਾਂ ਭੋਲਾ ਬਈ।
ਆਪਾਂ ਬਾਈ ਟਰੈਕਟਰ ਕਰ ਦਿਆਂਗੇ 445 ਦਾ।
4 ਲੱਖ 45,000।
ਜੈਸ ਨੋ, ਹਾਂਜੀ।
ਜੈਸ ਨੋ, ਹਨਾ?
ਹਾਂਜੀ ਹਾਂਜੀ।
15 ਮਾਡਲ ਆ ਗਿਆ, ਹਨਾ?
ਹਾਂ ਵੀਰੇ, ਹਾਂ, 15।
15 ਮਾਡਲ।
ਬੈਟਰੀ ਬਿਲਕੁਲ ਨਵੀਂ ਆ ਬਈ ਇਹਦੀ।
ਅੱਛਾ, ਬੈਟਰੀ ਵੀ ਨਵੀਂ ਆ ਗਈ।
ਬੈਟਰੀ ਨਵੀਂ ਆ, ਮੈਂ ਆਪ ਧਰਾਈ ਆ ਜਮਾ ਇਹਨਾਂ। ਸਾਡਾ ਤਾਂ ਸ਼ੌਂਕ ਸੀ ਵੀ ਰੱਖਣਾ ਟਰੈਕਟਰ।
ਅੱਛਾ, ਕੋਈ ਮਜਬੂਰੀ ਬਣ ਗਈ ਹੈ।
ਮਜਬੂਰੀ ਬਣ ਗਈ ਬਾਈ ਕੋਈ ਹੈ, ਉਹਦੇ ਕਾਰਨ ਵੇਚਣਾ ਪੈ ਗਿਆ ਟਰੈਕਟਰ।
ਹਾਂ। ਤੇ ਬੈਟਰੀ ਅਮਰੌਨ ਆ ਗਈ ਕਿ ਕਿਹੜੀ ਹੈ ਇਹ? ਜਾਂ ਐਵੇਂ ਹੀ ਪਤਾ।
ਇਹ ਬਾਈ ਹੈਗੀ ਇਹਦੇ ਵਿੱਚੋਂ ਦੇਖਣੀ ਪਊ ਯਾਰ, ਮੈਂ ਭੁੱਲਿਆ ਬੈਠਾ ਹਾਂ।
ਚਲ ਕੋਈ ਵੀ ਹੋਈ ਹੈ ਨਾ, ਨਹੀਂ ਭੁੱਲ ਜਾਣਾ ਕਿਉਂਕਿ।
ਹਾਂਜੀ ਹਾਂ, ਬੈਟਰੀ ਜਮਾ ਨਵੀਂ ਆ ਬਾਈ। ਹਾਂਜੀ ਹਾਂਜੀ।
ਹਾਂ, ਜਮਾ ਨਵੀਂ ਬੈਟਰੀ ਆ ਗਈ। ਬਾਕੀ ਫੁੱਲ ਟੌਪ 3630 ਆ ਗਿਆ, 15 ਮਾਡਲ, ਜ਼ਿਮੀਦਾਰ ਦੇ ਘਰੇ ਹੈ ਨਾ, ਮਜਬੂਰੀ।
ਮੂਹਰਲਾ ਟਾਇਰਾਂ ਦਾ ਜੋੜਾ ਹੀ 20,000 ਰੁਪਏ ਦਾ ਬਈ ਇਹ।
ਹਾਂ, ਮੂਰਲੇ ਟਾਇਰਾਂ ਦਾ ਜੋੜਾ 20,000 ਦਾ ਹੈਗਾ, ਇਹ 'ਚ ਕੋਈ ਸ਼ੱਕ ਨਹੀਂ ਨਾ।
ਹਾਂ
ਬਾਕੀ BKT ਦੇ ਤਾਂ ਉੱਦਾਂ ਵੀ ਮਹਿੰਗੇ ਹੁੰਦੇ ਆ ਯਾਰ ਗੋਗੀ, ਹਨਾ?
ਹਾਂਜੀ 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 ਹਾਂਜੀ।
BKT ਦੇ ਟਾਇਰ ਕੋਈ ਮਾੜਾ ਟਾਇਰ ਨਹੀਂ, ਸਭ ਤੋਂ ਮਹਿੰਗਾ ਟਾਇਰ ਹੈ ਨਾ।
ਬਾਕੀ ਬਾਈ ਜੀ ਕੋਈ ਟਰੈਕਟਰ ਬਾਡੀ ਆ ਉਸਦਾ ਝਰੀਟ ਝਰੂਟ ਵਗੈਰਾ ਕੁਛ ਨਹੀਂ, ਟਰੈਕਟਰ ਜਮਾ ਐਂ ਪਿਆ।
ਹਾਂ, ਨਹੀਂ ਸਾਫ਼ ਹੈ ਟਰੈਕਟਰ, ਹਨਾ?
ਹਾਂਜੀ ਹਾਂਜੀ
ਤੇ ਗੋਗੀ 4,45,000 ਦਾ ਦੇ ਦੇਗਾ। ਤੇ ਬਾਈ ਤੇਰਾ ਫੋਨ ਨੰਬਰ, ਜਿਹੜੇ ਬੰਦੇ ਨੇ ਵੀ ਕਿਸਾਨ ਭਰਾ ਨੇ ਆਪਣੇ ਦੇਖ ਕੇ ਲੈਣਾ ਹੋਵੇ, ਕਿਹੜੇ ਨੰਬਰ?
ਹਾਂਜੀ ਹਾਂਜੀ। ਫੋਨ ਬਾਈ ਨੰਬਰ ਆਪਣਾ 95306 90406।
ਹਾਂ, 95306 ਤੇ 90406, ਹਨਾ?
ਹਾਂਜੀ ਬਾਈ ਜੀ, ਹਾਂਜੀ।
ਲਓ ਵੀ ਮਿੱਤਰੋ, ਟਰੈਕਟਰ ਆ ਭਰਾ ਦਾ, ਆ ਸੌਰੀ ਨੰਬਰ ਹੈ ਜਿਹੜਾ ਗੋਗੀ ਦਾ ਆਪਣੇ ਕੋਲੇ ਆ ਗਿਆ। ਵੀਡੀਓ ਦੱਬ ਕੇ ਸ਼ੇਅਰ ਕਰ ਦਿਓ, ਪੇਜ ਨੂੰ ਕਰ ਲਿਓ ਫਾਲੋ। ਤੇ ਗੋਗੀ ਠੀਕ ਹੈ ਬਾਈ, ਧੰਨਵਾਦ।
ਠੀਕ।